ਕੌਣ ਆ ਗਿਆ? ਪਾਪਾ ਆ ਗਿਆ? ਸੱਚੀ? ਨਹੀਂ, ਪਾਪਾ ਨਹੀਂ ਹੈਗਾ। ਹੂੰ ਉਰਾ ਹੋ ਜਾ। ਨਹੀਂ ਹੈਗਾ ਪਾਪਾ।
ਸ਼ਰਾਰਤੀ ਮੂੰਹ, ਸ਼ਰਾਰਤੀ ਮੂੰਹ, ਸ਼ਰਾਰਤੀ ਮੂੰਹ, ਸ਼ਰਾਰਤੀ ਮੂੰਹ, ਸ਼ਰਾਰਤੀ ਮੂੰਹ ਬਣਾਈ, ਸ਼ਰਾਰਤੀ ਮੂੰਹ। ਮੈਨੂੰ ਮਿਸ ਕਰਦਾ ਸੀ, ਮੈਨੂੰ ਮਿਸ ਕਰਦਾ ਸੀ ਉਹ। ਹਾਂ, ਕਿੰਨਾ ਮਿਸ ਕਰਦਾ ਸੀ ਹੈ? ਹੈ, ਕਿੰਨਾ ਕੁ ਮਿਸ ਕਰਦਾ ਸੀ ਮੈਨੂੰ?
ਦੱਸ। ਭੱਜੀ ਆਈ ਆ ਉੱਥੋਂ, ਪਾਪਾ ਪਾਪਾ ਕਰਦੀ ਹੋਈ।
ਅੱਛਾ, ਭੱਜ ਕੇ ਆਇਆ ਸੀਗਾ। ਗੇਟ ਖੋਲ੍ਹਿਆ ਨਹੀਂ ਭੱਜ ਕੇ ਤੂੰ ਆ।
ਓਏ ਸੋਨੂ, ਇੱਥੇ ਹੀ ਆ ਪਾਪਾ, ਇੱਥੇ ਹੀ ਆ, ਅੰਦਰ ਆ ਮਿੱਠੀ, ਹੁਣ ਆਜੂ ਬਾਹਰ ਬਸ। ਇੱਥੇ ਹੀ ਆ ਸੋਨੇ, ਹੁਣ ਨਹੀਂ ਜਾਂਦੇ ਕਿਤੇ। ਹੂੰ ਐ ਹੋਇਆ ਪਿਆ ਵੀ ਕਿਧਰੇ ਦੁਬਾਰਾ ਹੀ ਨਾ ਵਗ ਜੇ।
ਕੀ ਹੋ ਗਿਆ? ਹੂੰ, ਲੈ ਮੇਰੇ ਪੁੱਤ ਨੂੰ ਲੱਭਦਾ ਫਿਰਦਾ ਸੀ। ਆ ਜਾ,
ਬੋਰ ਚ 10 ਰੁਪਏ ਨਿਕਲਿਆ ਦੁੱਧ।
ਆ ਜਾ। ਲੱਭਦਾ ਫਿਰਦਾ ਸੀ ਤੂੰ ਮੈਨੂੰ? ਹੂੰ, ਓਕੇ। ਕਿਵੇਂ ਲੱਭਦਾ ਫਿਰਦਾ ਸੀ? ਕੀ ਕੰਮ ਆ? ਕੰਮ ਦੱਸ ਕੀ ਆ?
ਦੱਸ ਕਿੱਥੇ ਜਾਣਾ ਪਾਪਾ ਨਾਲ? ਦੱਸੀ, ਘੁੰਮੀ ਕਰਨ ਜਾਣਾ?
ਕਿੱਥੇ ਜਾਣਾ?
ਹੂੰ
ਕਿੱਥੇ?
ਭੱਜੀ ਫਿਰਦੀ ਸੀ ਸ਼ਾਮ ਨੂੰ ਲੱਭਦੀ, ਕਦੇ ਅੰਦਰ ਕਦੇ ਬਾਹਰ।
ਤੇ ਫਿਰ ਮੈਨੂੰ ਤੂੰ ਫੋਨ ਕਰ ਲੈਂਦਾ, ਫੋਨ ਨਹੀਂ ਕੀਤਾ ਤੂੰ ਮੈਨੂੰ।
ਹਨਾ, ਜਿਹੜੀ ਪਰਾਂ ਵਾਲੀ ਕੰਧ ਜੀ ਆ, ਉਹਦੇ ਤੇ ਚੜ ਚੜ ਦੇਖੇ, ਉੱਪਰ ਦੇਖੇ ਨਾ ਵੀ ਪਾਪਾ ਕਿੱਥੇ ਆ। ਕੋਈ ਗੱਡੀ ਲੰਘਿਆ ਕਰੇ, ਕਵੇ ਮੇਰੇ ਪਾਪਾ ਪਾਪਾ।
ਤੇ ਫਿਰ ਮੈਨੂੰ ਫੋਨ ਕਰਨਾ ਸੀ, ਤੂੰ ਫੋਨ ਨਹੀਂ ਕੀਤਾ।
ਦਿੰਨੀ ਆ ਮਿੱਠੀ, ਮੈਂ ਦਿੰਨੀ ਆ ਪਾਣੀ। ਹਾਂ, ਇੱਕ ਮਿੰਟ, ਇੱਕ ਮਿੰਟ ਰੱਖ ਕੇ। ਪਾਣੀ ਪੀਣਾ ਸੀ ਮੇਰੀ ਮਿੱਠੀ ਨੇ? ਹੈ ਨਾ ਸੋਨੇ, ਕਿਹਦੇ ਵਾਸਤੇ ਲੈ ਕੇ ਜਾਣਾ ਪਾਣੀ? ਤੂੰ ਪਹਿਲਾਂ ਐਂ ਦੱਸ, ਕਿਹਨੂੰ ਦੇਣਾ ਪਾਣੀ? ਤੂੰ ਪੀਣਾ ਸੀ? ਮੈਂ ਦਿੰਨੀ ਆ। ਖੜ ਜਾ, ਖੜ ਜਾ, ਖੜ ਜਾ।
ਓਏ
ਆ ਲੋ।
ਲੈ ਮੇਰਾ ਪੁੱਤ ਪਾਣੀ ਲੈ, ਮੇਰਾ ਸ਼ੇਰ ਮੇਰੀ ਪਾਣੀ ਲੈ ਕੇ ਆਇਆ। ਆ ਜਾ, ਆ ਜਾ, ਆ ਜਾ। ਉੱਤੇ ਆ ਉਹ। ਤੂੰ ਫੱਤ ਗਿਆ ਨਾ, ਤੂੰ ਪੀਂਗਾ ਪਹਿਲਾਂ? ਪਹਿਲਾਂ ਤੂੰ ਪੀਂਗਾ? ਹੁਣ ਹੋਰ ਪੀਂਗਾ?
ਹੁਣ ਪਾਪਾ ਨੂੰ ਪਿਲਾ ਦੇ।
ਅੱਛਾ, ਮੈਂ ਪੀਵਾਂ।
ਦੇਖ ਲਓ, ਬਾਏ ਕਰਦਾ ਵੀ ਮੈਂ ਹੀ ਜਾਣਾ।
ਨਹੀਂ ਲੱਗਣਾ, ਨਹੀਂ ਜਾਣਾ।
ਕਿੱਥੇ ਜਾਂਦੇ ਹੋ ਬੁੱਗੂ? ਓਏ,
ਹੋਰ
ਚੱਲ ਕਮਰੇ 'ਚ ਚੱਲ ਹੁਣ ਬਈ, ਠੀਕ ਹੈ।
ਬਾਹਰ ਜਾ ਰਹੇ।
ਤੇ ਗੇੜਾ ਤਾਂ ਦਵਾਤਾ ਹੁਣ ਤੈਨੂੰ ਮਿੱਠੂ।
ਜਿਹੜਾ ਦਵਾ ਮੈਨੂੰ।
Bye bye.
ਆ ਜਾ।
ਹੁਣ ਆ ਜਾ, ਜਦੋਂ ਆਉਂਦੀ ਸੀ ਉਦੋਂ ਤਾਂ ਬਾਏ ਕਰ। ਇੰਨੇ ਕੰਮ ਕਰਦੀ ਹੈ ਨਾ ਕਾਕੋ ਜੀ।